ਕਾਂਗਰਸ ਪਾਰਟੀ ਦੇ ਵਿੱਚ ਸਭ ਕੁਝ ਠੀਕ ਨਹੀਂ ਹੈ ਔਰ ਇਹਦੇ ਅੰਦਾਜ਼ੇ ਇਸ ਕਰਕੇ ਵੀ ਲੱਗ ਰਿਹਾ ਹੈ ਕਿ ਆਉਂਦੀ ਤੇਈ ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਇੱਕ ਮੀਟਿੰਗ ਸੱਦ ਲਈ ਗਈ ਹੈ। ਇਹ ਮੀਟਿੰਗ ਪੰਜਾਬ ਇਕਾਈ ਦੀ ਲੀਡਰਸ਼ਿਪ ਨਹੀਂ ਰੱਖ ਰਹੀ, ਇਹ ਮੀਟਿੰਗ ਹਾਈ ਕਮਾਨ ਵੱਲੋਂ ਰੱਖੀ ਗਈ ਹੈ। ਮੱਲਿਕਾਰਜੁਨ ਖੜਗੇ ਦੇ ਵੱਲੋਂ ਪੰਜਾਬ ਦੇ ਵੱਡੇ ਕਾਂਗਰਸੀ ਲੀਡਰਾਂ ਨੂੰ ਚੰਡੀਗੜ੍ਹ ਸੱਦ ਲਿਆ ਗਿਆ, ਪਰ ਆਖਰਕਾਰ ਕਿਉਂ? ਲੰਘੇ ਦਿਨੀ charanjit singh channi ਦਾ ਇਹੋ ਜਿਹਾ ਕਿਹੜਾ ਵਿਵਾਦ ਹੋ ਗਿਆ ਰਾਜਾ ਵੜਿੰਗ ਦੇ ਨਾਲ, ਉਹ ਵੀ ਡਿਸਕਸ ਕਰਦੇ ਹਾਂ। ਬਹੁਤ ਕੁਝ ਇਸ ਵੇਲੇ ਵਿਚਾਰਨਾ ਜ਼ਰੂਰੀ ਹੈ ਔਰ ਅੱਜ ਮੌਜੂਦ ਆ ਸਰਦਾਰ ਗੁਰਜੀਤ ਸਿੰਘ ਕਾਹਲੋਂ ਹੋਣਾ ਦੇ ਨਾਲ। ਕਾਹਲੋਂ ਸਾਹਿਬ, ਪਹਿਲਾਂ ਤਾਂ ਜੋ ਸਥਿਤੀ ਹੈ ਉਹਦੇ ਬਾਰੇ ਗੱਲਬਾਤ ਕਰਦੇ। ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ, ਸ਼ੁਕਰੀਆ ਤੁਸੀਂ ਸਮਾਂ ਦਿੱਤਾ।
ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਕਾਹਲੋਂ ਸਾਹਿਬ, ਜਿਹੜੀ ਇਹ ਸਥਿਤੀ ਬਣੀ, ਆਪਾਂ ਕੱਲ ਵੀ ਇਹ ਵਿਚਾਰਦੇ ਸੀ ਕਿ ਕਾਂਗਰਸ ਦੇ ਵਿੱਚ ਚੱਲਦਾ ਕੀ ਪਿਆ। ਅਜੇ ਚਰਨਜੀਤ ਸਿੰਘ ਚੰਨੀ ਵਾਲਾ ਮੈਟਰ ਜਿਹੜਾ ਕੱਲ ਸ਼ਾਮ ਨੂੰ ਉੱਭਰਿਆ, ਉਹ ਅਜੇ ਠੰਡਾ ਨਹੀਂ ਸੀ ਪਿਆ ਤੇ ਹੁਣ ਮੱਲਿਕਾਰਜੁਨ ਖੜਗੇ ਨੇ ਮੀਟਿੰਗ ਸੱਦ ਲਈ ਹੈ। ਉਹਦੇ ਵਿੱਚ ਰਾਜਾ ਵੜਿੰਗ ਵੀ ਸ਼ਾਮਿਲ ਹੋਣਗੇ, partap bajwa ਵੀ ਜਾਣਗੇ, ਚਰਨਜੀਤ ਸਿੰਘ ਚੰਨੀ ਵੀ ਜਾਣਗੇ। ਕਿਵੇਂ ਦੇਖ ਰਹੇ ਹੋ ਕਿ ਹੁਣ ਹਾਈ ਕਮਾਨ ਕੀ ਆਪਣੇ ਹੱਥ ਲੈਣਾ ਚਾਹੁੰਦੀ ਹੈ ਸਾਰਾ ਕੁਝ, ਕਿ ਉਹ ਆਪ ਡੀਲ ਕਰਨਾ ਚਾਹੁੰਦੀ ਹੈ ਹੁਣ?
ਪਹਿਲਾਂ ਦੇਖੋ, ਮੈਂ ਵੀ ਅੱਜ ਮੈਨੂੰ ਤੁਹਾਡੇ ਮਾਧਿਅਮ ਰਾਹੀਂ ਤੇ ਅਖਬਾਰਾਂ ਰਾਹੀਂ ਪਤਾ ਲੱਗਾ ਕਿ ਖੜਗੇ ਸਾਹਿਬ ਨੇ ਜਿਹੜਾ ਤਿੰਨੇ ਜਿਹੜੇ ਆ ਜਿਹੜੀ ਤਿੰਨੇ ਲੀਡਰ ਤੇ ਹੋਰ ਜਿਹੜੀ ਆ ਲੀਡਰਸ਼ਿਪ ਜਿਹੜੀ ਹੈ ਤਲਬ ਕਰ ਲਈ ਹੈ।
ਹੂੰ ਲੀਡਰਸ਼ਿਪ ਹੈ ਜਿਹੜੀ ਜੀ।
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਖੜਗੇ ਸਾਹਿਬ ਤੱਕ ਤੇ ਹਾਈ ਕਮਾਂਡ ਤੇ ਗੱਲ ਪਹੁੰਚਾਉਣੀ ਚਾਹੁੰਦਾ ਵੀ ਲੀਡਰਸ਼ਿਪ ਤੋਂ ਸੱਦੋ ਤੁਸੀਂ, ਜਿਹੜੇ ਵਰਕਰ ਆ ਵਰਕਰਾਂ ਦੀ ਵੀ ਸਲਾਹ ਲਓ।
ਹੂੰ
ਵਰਕਰਾਂ ਤੁਹਾਨੂੰ ਦੱਸਣਗੇ ਵੀ ਕੌਣ ਬੰਦਾ ਕਿੱਥੇ ਖੜਾ ਤੇ ਕਿੱਥੇ ਨਹੀਂ ਖੜਾ।
ਜੀ।
ਵਰਕਰਾਂ ਤੱਕ ਤਾਂ ਪੁੱਛਦਾ ਹੀ ਕੋਈ ਨਹੀਂ।
ਹੂੰ
ਇਹਨਾਂ ਨੂੰ ਸੱਦ ਲਿਆ ਜੀ। ਹੁਣ ਲੀਡਰਸ਼ਿਪ ਹੀ ਜਿਹੜੀ ਹੈ, ਮੈਂ ਗੱਲ ਜਿਹੜੀ ਕਰ ਰਿਹਾ, ਇੱਥੇ ਲੀਡਰ ਆਉਂਦੇ ਆ, ਦਿੱਲੀ ਤੋਂ ਆਉਂਦੇ ਨੇ, ਚੰਡੀਗੜ੍ਹ ਤੋਂ ਆਉਂਦੇ ਨੇ, ਇੱਥੇ ਆ ਕੇ ਫਾਈਵ ਸਟਾਰ ਹੋਟਲ ਦੇ ਵਿੱਚ ਖਾਣਾ ਖਾ ਕੇ ਚੱਲ ਜਾਂਦੇ ਆ।
ਹੂੰ ਹੂੰ ਹੂੰ
ਮੈਂ ਖੜਗੇ ਤੁਹਾਡੇ ਚੈਨਲ ਦੇ ਬਾਅਦ ਮੈਂ ਖੜਗੇ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ ਵੀ ਗਰਾਊਂਡ ਲੈਵਲ ਤੇ ਲੋਕਾਂ ਦੇ ਨਾਲ ਜਿਹੜੇ ਆ ਵਰਕਰਾਂ ਦੇ ਨਾਲ ਤੁਸੀਂ ਵਰਕਰਾਂ ਤੋਂ ਦੂਰੀ ਤੁਸੀਂ ਬਣਾ ਲਈ ਆ, ਵਰਕਰਾਂ ਨਾਲ ਤੁਸੀਂ ਮਿਲੋ ਵਰਤੋ।
ਜੀ। ਹੂੰ
ਦੂਸਰੀ ਜਿਹੜੀ ਆ ਇਹ ਜੋ ਵੀ ਵਿਵਾਦ ਕੱਲ ਚੱਲਿਆ ਉਹਦੇ ਵਿੱਚ ਲੁਧਿਆਣੇ ਤੋਂ ਜਿਹੜੇ ਸਾਡੇ ਕੈਂਡੀਡੇਟ ਸੀਗੇ ਭਾਰਤ ਭੂਸ਼ਣ ਆਸ਼ੂ ਤੇ ਖੁਸ਼ਦਿਲ ਢਿੱਲੋਂ ਜਿਹੜੇ ਫਰੀਦਕੋਟ ਤੋਂ ਸੀ, ਉਹ ਚੰਨੀ ਸਾਹਿਬ ਦੇ ਨਾਲ ਡਟ ਕੇ ਖੜੇ ਹੋ ਗਏ ਨੇ।
ਹੂੰ ਹੂੰ ਜੀ।
ਇਹ ਜਿਹੜਾ ਦੇਖੋ, ਮੈਂ ਤਾਂ ਮੈਂ ਕੱਲ ਵੀ ਇਹੀ ਗੱਲ ਕਹੀ ਸੀ ਵੀ ਜਾਤ ਪਾਤ ਦੀਆਂ ਗੱਲਾਂ ਆਪਾਂ ਨੂੰ ਸ਼ੋਭਾ ਨਹੀਂ ਦਿੰਦੀਆਂ। ਅਸੀਂ ਜਦੋਂ ਪਾਰਟੀ ਇੱਕ ਸੈਕੂਲਰ ਪਾਰਟੀ ਹੈ ਕਾਂਗਰਸ, ਤੇ ਇਦਾਂ ਦੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ।
ਹੂੰ ਨਹੀਂ, ਪਰ ਚਰਨਜੀਤ ਸਿੰਘ ਚੰਨੀ ਇਹ ਮੰਗ ਰੱਖਦੇ ਆ ਕਿ ਜਿਹੜੇ ਦਲਿਤ ਭਾਈਚਾਰੇ ਦੇ ਨਾਲ ਸੰਬੰਧਿਤ ਲੀਡਰ ਨੇ ਉਹਨਾਂ ਨੂੰ ਥਾਂ ਮਿਲਣੀ ਚਾਹੀਦੀ ਹੈ, ਸਪੈਸ਼ਲੀ ਉਹਨਾਂ ਨੂੰ ਡੈਮੋਗ੍ਰਾਫਿਕ ਤਰੀਕੇ ਦੇ ਨਾਲ ਥਾਂ ਮਿਲਣੀ ਚਾਹੀਦੀ ਹੈ ਪੰਜਾਬ ਦੇ ਵਿੱਚ। ਪਰ ਉਹਦੇ ਆਪੋਜ਼ਿਟ ਰਾਜਾ ਵੜਿੰਗ ਬਿਆਨ ਦੇ ਦਿੰਦੇ ਆ ਕਿ ਕਾਂਗਰਸ ਪਾਰਟੀ ਜਾਤ ਪਾਤ ਤੇ ਆਧਾਰਿਤ ਨਹੀਂ ਹੈਗੀ, ਇਹ ਇੱਕ ਸੈਕੂਲਰ ਪਾਰਟੀ ਹੈ। ਫਿਰ ਇੱਥੇ ਇਹਨੂੰ ਸਹੀ ਕਿਹਨੂੰ ਠਹਿਰਾਈਏ?
ਦੇਖੋ ਦੇਖੋ ਮੈਂ ਜਿਹੜੀ ਗੱਲ ਕਰਦਾ ਵੀ ਜਿਹੜੀ ਹੈ, ਦੇਖੋ ਜਿਹੜਾ ਸਾਡਾ ਦਲਿਤ ਸਮਾਜ ਹੈ ਜਾਂ ਵਾਲਮੀਕ ਭਾਈਚਾਰਾ ਹੈ, ਇਹਨਾਂ ਨੂੰ ਨੁਮਾਇੰਦਗੀ ਤੇ ਜਿਹੜੀ ਦੇਖੋ ਬੀਇੰਗ ਸਾਰਿਆਂ ਨੂੰ ਜਿਹੜਾ ਬਰਾਬਰ ਦਾ ਹੱਕ ਮਿਲਣਾ ਚਾਹੀਦਾ।
ਹੂੰ
ਦੂਜੀ ਜਿਹੜੀ ਗੱਲ ਆ, ਕਿਉਂਕਿ ਅਸੀਂ ਅਕਸਰ ਇੱਥੇ ਡਿਸਕਸ ਕਰਦੇ ਹਾਂ ਇਹ ਗੱਲਾਂ, ਦੇਖੋ ਮੈਂ ਜਿਹੜੀ ਆ ਮੈਂ ਕੱਲ ਵੀ ਬੇਬਾਕ ਹੋ ਕੇ ਗੱਲਾਂ ਕੀਤੀਆਂ ਸੀਗੀਆਂ, ਸਿਰਫ ਸਰਦਾਰ charanjit singh channi ਜਿਹੜੇ ਆ, ਜਿਹੜੇ ਦਲਿਤ ਸਮਾਜ ਤੋਂ ਭਾਈਚਾਰੇ ਤੋਂ ਜਿਹੜੇ ਆ ਮੁੱਖ ਮੰਤਰੀ ਬਣੇ।
ਹੂੰ
ਇੱਥੇ ਗੱਲਾਂ ਆਮ ਤੌਰ ਤੇ ਵਕੀਲ ਵੀ ਗੱਲਾਂ ਕਰਨ ਲੱਗ ਪੈਂਦੇ ਜੀ, ਦੇਖੋ ਜੀ ਸ਼ੁਰੂ ਤੋਂ ਦੇਖ ਲਓ, ਇੱਥੇ ਕਈ ਗੱਲਾਂ ਚੱਲਦੀਆਂ ਵੀ ਹਮੇਸ਼ਾ ਜਿਹੜਾ ਆ ਪੰਜਾਬ ਦਾ ਸੀਐਮ ਜੱਟ ਰਿਹਾ ਆ, ਚਾਹੇ ਉਹ ਪ੍ਰਕਾਸ਼ ਸਿੰਘ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ, ਚਾਹੇ ਪ੍ਰਤਾਪ ਸਿੰਘ ਕੈਰੋਂ ਸੀ।
ਹੂੰ ਹੂੰ ਨਹੀਂ, ਇਹ ਇੱਕ ਸਵਾਲ ਵੀ ਹੈ ਕਾਹਲੋਂ ਸਾਹਿਬ, ਕੀ ਪੰਜਾਬ ਨੂੰ ਸਿਰਫ ਇੱਕ ਜੱਟ ਤੋਰ ਸਕਦਾ? ਕੀ ਕੋਈ ਹੋਰ ਜਾਤ ਨਹੀਂ ਤੋਰ ਸਕਦੀ?
ਨਹੀਂ, ਦੇਖੋ ਪੰਜਾਬ ਨੂੰ ਦੇਖੋ ਜਿਹੜਾ ਬੰਦਾ ਡਿਜ਼ਰਵ ਕਰਦਾ ਹੈ ਨਾ, ਜਿਹੜਾ ਬੰਦਾ ਪੰਜਾਬ ਦੇ ਲੋਕਾਂ ਦੇ ਵਿੱਚ ਹਰਮਨ ਪਿਆਰਾ ਆ, ਉਹ ਉਹ ਅਗਵਾਈ ਕਰ ਸਕਦਾ।
ਹੂੰ ਹੂੰ
ਦੇਖੋ ਸਾਡੇ ਤਾਂ ਜਿਹੜੀ ਮਰਜ਼ੀ, ਦੇਖੋ ਸਾਡੇ ਤੇ ਗੁਰੂ ਸਾਹਿਬ ਨੇ ਤਾਂ ਗੁਰੂ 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 ਸਾਹਿਬ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਜਾਤ ਪਾਤ ਸਾਹਿਬ, ਇਹ ਤੇ ਅਸੀਂ ਆਪੇ ਅਸੀਂ ਆਪਣੇ ਆਪ ਨੂੰ ਕੋਈ ਮੈਂ ਕਾਹਲੋਂ ਕਹੀ ਜਾਂਦਾ, ਕੋਈ ਢਿੱਲੋਂ ਕਹੀ ਜਾਂਦਾ, ਅਸੀਂ ਆਪੇ ਜਾਤ ਪਾਤ ਜਿਹੜੀ ਛੇੜੀ ਅਸੀਂ ਤੇ ਗੁਰੂ ਸਾਹਿਬ ਦੇ ਜਦੋਂ ਖਾਲਸਾ ਪੰਥ ਦੀ ਰਚਨਾ ਕੀਤੀ ਸੀ ਉਹਨਾਂ ਨੇ ਕਹਿੰਦਾ ਸਿੰਘ ਲਾਇਆ ਸੀ।
ਭਾਵੇਂ ਉਹ ਜਿਹੜੀ ਮਰਜ਼ੀ ਜਾਤ ਦਾ ਹੋਵੇ। ਹੂੰ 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 ਜੀ।
ਇਹ ਤੇ ਹੁਣ ਜਾਤ ਪਾਤ ਤੇ ਹੁਣ ਮੈਂ ਵੀ ਚਲੋ ਮੈਂ ਵੀ ਹੁਣ ਲਿਖਿਆ ਗੁਰਜੀਤ ਸਿੰਘ ਕਾਹਲੋਂ ਐਡਵੋਕੇਟ।
ਹੂੰ
ਦੇਖੋ ਸਾਡੇ ਤਾਂ ਜਦੋਂ ਖਾਲਸਾ ਪੰਥ ਦੀ ਰਚਨਾ ਕੀਤੀ ਗਈ ਤੇ ਗੁਰੂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਹਿ ਦਿੱਤਾ ਸੀ ਜਾਤ ਪਾਤ ਖਤਮ ਕਰਤੀ ਸੀ।
ਹੂੰ ਹੂੰ
ਨਾ ਉਦੋਂ ਕੋਈ ਗੁਰੂ ਸਾਹਿਬ ਨੇ ਕੋਈ ਕਿਸੇ ਨੂੰ ਢਿੱਲੋਂ ਬਣਾਇਆ ਸੀ, ਨਾ ਕਿਸੇ ਨੂੰ ਕਾਹਲੋਂ ਬਣਾਇਆ ਸੀ।
ਹੂੰ
ਇਹ ਤਾਂ ਅਸੀਂ ਚਲੋ ਹੁਣ ਲਿਖੇ ਆ, ਉਹ ਜਿੱਦਾਂ ਚੱਲਦਾ ਪਿਆ, ਜਾਤ ਪਾਤ ਤੇ ਖਤਮ ਹੀ ਕਰਤੀ ਸੀ।
ਹੂੰ ਜੀ।
ਕੋਈ ਕੋਈ ਕਿੱਥੋਂ ਆਇਆ, ਕੋਈ ਕੋਈ ਕਿਹੜੀ ਕਿਹੜੀ ਹਰ ਜਾਤ ਪਾਤ ਦੇ ਜਿਹੜੇ ਪੰਜ ਪਿਆਰੇ ਜਿਹੜੇ ਆ, ਜਦੋਂ ਜਦੋਂ ਖਾਲਸਾ ਪੰਥ ਦੀ ਸਾਜਨਾ ਕੀਤੀ ਗਈ, ਇਹ ਤਾਂ ਜਾਤ ਪਾਤ ਤੇ ਇਹੀ ਵੜ ਗਏ।
ਬਿਲਕੁਲ ਬਿਲਕੁਲ ਬਿਲਕੁਲ। ਹੂੰ
ਇਸ ਕਰਕੇ ਮੇਰੇ ਹਿਸਾਬ ਨਾਲ ਜਿਹੜਾ ਬੰਦਾ ਦੇਖੋ ਜਿਹੜਾ ਪੰਜਾਬ ਦੇ ਲੋਕਾਂ 'ਚ ਹਰਮਨ ਪਿਆਰਾ ਹੈਗਾ, ਜਿਹੜੇ ਪੰਜਾਬ ਦੀ ਗੱਲ ਕਰਦਾ, ਜਿਹੜਾ ਪੰਜਾਬੀਅਤ ਦੀ ਗੱਲ ਕਰਦਾ, ਜਿਹੜਾ ਕਿਸਾਨੀ ਦੀ ਗੱਲ ਕਰਦਾ, ਜਿਹੜਾ ਮਜ਼ਦੂਰਾਂ ਦੀ ਗੱਲ ਕਰਦਾ, ਉਹਨੂੰ ਜਿਹੜਾ ਅਗਵਾਈ ਕਰਨੀ ਚਾਹੀਦੀ ਹੈ ਪੰਜਾਬ।
ਹੂੰ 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 ਅੱਛਾ, ਸੁਣਨ ਨੂੰ ਇਹ ਵੀ ਆਇਆ, ਚਲੋ ਰਾਜਾ ਵੜਿੰਗ ਨੇ ਵੀ ਉਹੀ ਗੱਲ ਕੀਤੀ ਜਿਹੜੀ ਤੁਸੀਂ ਹੁਣ ਕਹਿ ਰਹੇ ਹੋ, ਇੱਥੋਂ ਐ ਪਤਾ ਲੱਗ ਜਾਂਦਾ ਕਿ ਰਾਜਾ ਵੜਿੰਗ ਵੀ ਉਸ ਗੱਲ ਤੇ ਖੜੇ ਆ, ਪਰ ਇਹ ਵੀ ਸੁਣਨ ਨੂੰ ਆਇਆ ਕਿ ਜਦੋਂ ਚਰਨਜੀਤ ਸਿੰਘ ਚੰਨੀ ਨੇ ਮੀਟਿੰਗ ਦੇ ਵਿੱਚ ਇਹ ਗੱਲ ਰੱਖੀ ਤੇ ਉਦੋਂ ਚਰਨਜੀਤ ਸਿੰਘ ਚੰਨੀ ਦਾ ਵਿਰੋਧ ਵੀ ਹੋਇਆ ਜਾਂ ਚਰਨਜੀਤ ਸਿੰਘ ਚੰਨੀ ਦੇ ਇਸ ਬਿਆਨ ਨੂੰ ਮਤਲਬ ਮੁਲਤਵੀ ਕਰ ਦਿੱਤਾ ਗਿਆ ਜਾਂ ਬਾਅਦ ਲਈ ਪਾ ਦਿੱਤਾ ਗਿਆ। ਐਕਚੁਅਲੀ ਪ੍ਰੋਬਲਮ ਇਹ ਹੈ ਕਿ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਕਿ ਕੋਈ ਦਲਿਤ ਚਿਹਰਾ ਅੱਗੇ ਆਵੇ, ਸਵਾਲ ਇਹ ਖੜਦਾ ਪਿਆ।
ਦੇਖੋ ਮੈਂ ਜਿਹੜੀ ਕਾਂਗਰਸ ਪਾਰਟੀ ਤੇ ਚਾਹੁੰਦੀ, ਜੇ ਕਾਂਗਰਸ ਪਾਰਟੀ ਨਾ ਚਾਹੁੰਦੀ ਹੁੰਦੀ ਤਾਂ ਖੜਗੇ ਸਾਹਿਬ ਨੂੰ ਇੰਡੀਆ ਦਾ ਜਿਹੜਾ ਇੰਡੀਆ ਕਾਂਗਰਸ ਦਾ ਪ੍ਰਧਾਨ ਨਹੀਂ ਸੀ ਬਣਾਉਣਾ।
ਜੀ ਜੀ।
ਪਰ ਜਿਹੜੇ ਨਾ ਕੁਝ ਬੰਦੇ ਜਿਹੜੇ ਆ ਉਹ ਨਹੀਂ ਚਾਹੁੰਦੇ ਵੀ ਜਿਹੜਾ ਦਲਿਤ ਸਮਾਜ ਤੋਂ ਕੋਈ ਬੰਦਾ ਜਿਹੜਾ ਪੰਜਾਬ ਦੀ ਅਗਵਾਈ ਕਰੇ।
ਹੂੰ ਹੂੰ ਕਿਹੜੇ ਬੰਦੇ?
ਬੰਦੇ ਜਿਹੜੇ ਜਿਹੜੇ ਰੌਲਾ ਪਾ ਰਹੇ ਜੀ, ਠੀਕ ਹੈ ਨਾ।
ਓਕੇ।
ਹੁਣ ਮੈਂ ਦੇਖੋ ਮੈਂ ਕਿਸੇ ਤੇ ਮੈਂ ਕੱਲ ਵੀ ਗੱਲ ਕਹੀ ਸੀ, ਮੇਰੀ ਕਿਸੇ ਨਾਲ ਕੋਈ ਦੁਸ਼ਮਣੀ ਹੈ, ਜਾਤੀ ਦੁਸ਼ਮਣੀ ਹੈਗੀ।
ਹੂੰ ਹੂੰ
ਪਿਛਲੀ ਵਾਰੀ ਸਿੱਧੂ ਸਾਹਿਬ ਨੇ ਜਿੰਨਾ ਕੁ ਰੌਲਾ ਪਾ ਦਿੱਤਾ, ਸਾਰਾ ਜਿਹੜਾ ਕਾਂਗਰਸ ਦਾ ਬੇੜਾ ਗਰਕ ਕਰ ਦਿੱਤਾ ਉਹਨਾਂ ਨੇ। ਠੀਕ ਹੈ ਜੀ। ਹੁਣ ਜਿਹੜਾ ਆ ਸਾਡਾ ਆਪਣਾ ਪ੍ਰਧਾਨ ਜਿਹੜਾ ਆ, ਉਹਦੇ ਮੈਂ ਕਹਿੰਦਾ ਰੋਜ਼ ਮੈਨੂੰ ਰੋਜ਼ ਪੁੱਛਦੇ ਪਏ ਯਾਰ ਕੋਈ ਹੋਇਆ ਹੋਇਆ ਕੀ ਵੀ ਬਿਆਨਬਾਜ਼ੀ ਥੋੜੀ ਤੁਸੀਂ ਥੋੜੀ ਠਰਮੇ ਨਾਲ ਕੋਈ ਤੁਹਾਡਾ ਲਹਿਜਾ ਜਿਹੜਾ ਵਧੀਆ ਹੋਣਾ ਚਾਹੀਦਾ।
ਹੂੰ ਅੱਛਾ, ਲੋਕੀ ਲੋਕੀ ਗੱਲਾਂ ਇਹ ਕਰ ਰਹੇ ਆ ਕਿ ਕਾਂਗਰਸ ਦਾ ਪ੍ਰਧਾਨ ਬਰਾੜ ਜੱਟ, ਜਿਹੜਾ ਲੀਡਰ ਆਪੋਜੀਸ਼ਨ ਉਹ ਬਾਜਵਾ ਜੱਟ, ਜਿਹੜੇ ਐਮਐਲਏਜ਼ ਨੇ ਉਹ ਜ਼ਿਆਦਾਤਰ ਉਹ ਜੱਟ, ਮਤਲਬ ਕਿ ਦਲਿਤ ਫਿਰ ਕਿੱਥੇ ਖੜਿਆ? ਲੋਕੀ ਇਹ ਗੱਲਾਂ ਕਰਨ ਲੱਗ ਗਏ ਆ।
ਨਹੀਂ ਦੇਖੋ, ਦਲਿਤ ਸਮਾਜ ਨੂੰ ਵੀ ਚਲੋ ਕਾਂਗਰਸ ਮੰਨਦੀ ਤਾਂ ਹੈ, ਜਿਹੜੀ ਜਿਹੜੀ ਵੀ ਸੀਟਾਂ ਰਿਜ਼ਰਵ ਹੈਗੀਆਂ ਉੱਥੋਂ ਦਲਿਤ ਸਮਾਜ ਤੋਂ।
ਹੂੰ ਪਰ ਫਿਰ ਕੀ ਅੱਗੇ ਨਹੀਂ ਆਉਣ ਦਿੱਤਾ ਜਾ ਰਿਹਾ?
ਦੇਖੋ ਮੈਨੂੰ ਤਾਂ ਲੱਗਦਾ ਜੀ ਇਹ ਅੱਗੇ ਨਹੀਂ ਆਉਣ ਦਿੱਤਾ ਜਾ ਰਿਹਾ।
ਹੂੰ ਕਿ ਅੱਗੇ ਨਹੀਂ ਆਉਣ ਦਿੱਤਾ ਜਾ ਹੂੰ
ਤੇ ਮੈਂ ਦੇਖੋ ਮੀਕ ਜੱਟ ਮੈਂ ਗੱਲ ਕਰਦਾ ਵੀ ਆਪਾਂ ਨੂੰ ਜਿਹੜੀ ਹੈ ਆਪਣੀ ਸੋਚ ਬਦਲਣੀ ਚਾਹੀਦੀ ਹੈ।
ਹੂੰ
ਆਪਣੀ ਸੋਚ ਜਿਹੜੀ ਹੈ, ਸਾਡੀ ਪਾਰਟੀ ਜਿਹੜੀ ਕਾਂਗਰਸ ਪਾਰਟੀ ਜਿਹੜੀ ਹੈ, ਇਹ ਸੈਕੂਲਰ ਪਾਰਟੀ ਹੈ।
ਜੀ ਜੀ ਹੂੰ
ਆਪਾਂ ਇਹ ਨਾ ਸੋਚੀਏ ਵੀ ਆ ਦਲਿਤ ਸਮਾਜ ਨਾਲ ਸੰਬੰਧ ਕਰਦਾ ਤੇ ਵਾਲਮੀਕ ਭਾਈਚਾਰਾ ਨਾਲ ਸੰਬੰਧ ਕਰਦਾ। ਸਾਰੇ ਜਿਹੜੇ ਆ ਦੇਖੋ ਗੁਰੂ, ਅਸੀਂ ਤਾਂ ਦੇਖੋ ਜੀ ਗੁਰੂ ਸਾਹਿਬ ਨੂੰ, ਅਸੀਂ ਤਾਂ ਗੁਰੂ ਸਾਹਿਬ ਨੂੰ ਨਕਾਰਦੇ ਪਏ ਹਾਂ।
ਹੂੰ ਹੂੰ
ਗੁਰੂ ਸਾਹਿਬ ਨੇ ਸਾਰੀਆਂ ਜਿਹੜੀਆਂ ਜਾਤ ਪਾਤ ਦਾ ਜਿਹੜਾ ਖਤਮ ਕਰਕੇ ਤੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਸੀ।
ਅੱਛਾ, ਮੈਨੂੰ ਨਾ ਹੁਣ ਇਸ ਮੀਟਿੰਗ ਦੇ ਬਾਰੇ ਮਾੜਾ ਜਿਹਾ ਚਾਨਣਾ ਪਾਇਓ ਕਿ ਜੇ ਮੱਲਿਕਾਰਜੁਨ ਖੜਗੇ ਨੇ ਇਹ ਕਮਾਨ ਆਪਣੇ ਹੱਥੀਂ ਲੈ ਲਈ ਕਿ ਮੈਂ ਮੀਟਿੰਗ ਕਰਕੇ ਵੇਖੂੰਗਾ। ਪਹਿਲਾਂ ਤਾਂ ਚਲੋ ਭੂਪੇਸ਼ ਬਘੇਲ ਦੀ ਅਗਵਾਈ 'ਚ ਹੋ ਜਾਂਦੀਆਂ ਸਨ, ਕਦੀ ਪਾਰਟੀ ਉਦਾਂ ਇਕੱਠੀ ਬਹਿ ਜਾਂਦੀ ਸੀ, ਪਰ ਹੁਣ ਮੱਲਿਕਾਰਜੁਨ ਖੜਗੇ ਆ ਰਹੇ ਆ, ਫਿਰ ਕੀ ਇਹ ਮੰਨ ਲਈਏ ਕਿ ਪ੍ਰਧਾਨਗੀ ਸ਼ਿਫਟ ਹੋ ਸਕਦੀ ਹੈ? ਜਿਹੜੀਆਂ ਗੱਲਾਂ ਪਹਿਲਾਂ ਚੱਲ ਰਹੀਆਂ ਸੀ ਕਿ ਰਾਜਾ ਵੜਿੰਗ ਨੂੰ ਵੜਿੰਗ ਨੂੰ ਲਾਹਿਆ ਜਾ ਸਕਦਾ ਹੈ, ਕੀ ਹੁਣ ਉਹ ਸੱਚ ਹੋ ਸਕਦਾ?
ਦੇਖੋ ਮੇਰੇ ਹਿਸਾਬ ਨਾਲ ਤਾਂ ਮੈਂ ਦੇਖੋ ਮੈਂ ਤਾਂ ਜਦੋਂ ਮੈਂ ਪਹਿਲੇ ਜਦੋਂ ਮੈਂ ਰਿਜ਼ਾਈਨ ਦਿੱਤਾ ਆਪਣੇ ਅਹੁਦੇ ਤੋਂ, being a president of legal cell, ਮੈਂ ਤਾਂ ਉਦੋਂ ਵੀ ਕਿਹਾ ਸੀ ਵੀ ਇਹ ਪ੍ਰਧਾਨ ਸਾਨੂੰ ਨਹੀਂ ਮਨਜ਼ੂਰ, ਤੇ ਜੇ ਇਹ ਪ੍ਰਧਾਨ ਰਿਹਾ ਤੇ ਅਸੀਂ ਆਰਾਮ ਨਾਲ ਬੈਠੇ ਹਾਂ।
ਹੂੰ ਹੂੰ ਜੀ, ਹੂੰ
ਮੈਂ ਨਹੀਂ ਬੈਠਾ, ਸਾਰੇ ਕਾਂਗਰਸੀ ਵਰਕਰ ਜਿਹੜੇ ਆ, ਹੁਣ ਬੋਲਦਾ ਕੋਈ ਨਹੀਂ, ਬੋਲਦਾ ਤੇ ਕੋਈ ਕੋਈ ਹੈ, ਠੀਕ ਹੈ ਨਾ।
ਹੂੰ ਜੀ ਹੂੰ
ਜੇ ਗਲਤ ਦੇ ਖਿਲਾਫ ਨਹੀਂ ਬੋਲਦਾ, ਮੈਂ ਤਾਂ ਲੀਡਰਸ਼ਿਪ ਨੂੰ ਵੀ ਕਹਿੰਦਾ ਵੀ ਯਾਰ ਬੋਲੋ ਤਾਂ ਸਹੀ ਤੁਸੀਂ, ਤੁਸੀਂ ਯਾਰ ਡਰਦੇ ਕਾਹਦੇ ਲਈ, ਤੁਹਾਡੀਆਂ ਟਿਕਟਾਂ ਕੱਟ ਲੈਣੀਆਂ।
ਹੂੰ ਹੂੰ
ਇੱਥੇ ਮੈਂ ਉਦੋਂ ਵੀ ਜਿਹੜੀ ਗੱਲ ਕਹੀ ਸੀ, ਇੱਥੇ ਕੋਈ ਆਮ ਬੰਦਾ ਕਿਸੇ ਦਲਿਤ ਸਮਾਜ ਦੇ ਖਿਲਾਫ ਕੋਈ ਬੋਲ ਦਵੇ ਤੇ ਸਾਰੇ ਲੀਡਰ ਜਿਹੜੇ ਆ, ਈਵਨ ਜਿਹੜੇ ਕਾਂਗਰਸ ਦੇ ਵੀ ਐਮਐਲਏ ਹੈਗੇ, ਮੈਂ ਸਿੱਧੀ ਗੱਲ ਕਰਦਾ ਹੁੰਦਾ, ਉਹ ਧਰਨਾ ਦੇਣ ਲੱਗ ਪੈਂਦੇ ਜੀ ਆਹ ਬੋਲਿਆ, ਤੇ ਤੁਹਾਡੇ ਪ੍ਰਧਾਨ ਨੇ ਬੋਲਿਆ ਤੇ ਤੁਸੀਂ ਉਹਦੇ ਖਿਲਾਫ ਸ਼ਬਦ ਨਹੀਂ ਬੋਲ ਸਕਦੇ।
ਹੂੰ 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 ਜੀ। ਹੂੰ ਨਹੀਂ, ਪਰ ਉਹ ਕਹਿੰਦੇ ਕਿ ਸਾਡੇ ਪ੍ਰਧਾਨ ਨੇ ਜੇ ਬੋਲਿਆ ਤਾਂ ਮੁੜ ਕੇ ਉਹਨੇ ਤੌਬਾ ਵੀ ਕਰ ਲਈ, ਉਹਨੇ ਮਾਫੀ ਵੀ ਮੰਗ ਲਈ, ਕਹਿੰਦੇ ਕੋਈ ਚੱਕਰ ਨਹੀਂ।
ਤੇ ਜਿਹੜਾ ਆਮ ਬੰਦਾ ਜਦੋਂ ਮਾਫੀ ਮੰਗਦਾ ਤੁਸੀਂ ਉਹਨੂੰ ਬਖਸ਼ਦੇ ਹੋ ਤੁਸੀਂ?
ਹੂੰ ਹੂੰ
ਇੱਥੇ ਦੇਖੋ ਗੱਲ ਸਿੱਧੀ ਜਿਹੀ ਗੱਲ ਹੈਗੀ, ਜਿਹੜੇ ਵੀ ਦਲਿਤ ਸਮਾਜ ਦੇ ਜਿਹੜੇ ਜਿਹੜੇ ਲੀਡਰ ਜਿਹੜੇ ਹੈਗੇ ਇੱਥੇ ਜਲੰਧਰ ਦੀ ਮੈਂ ਕਹਿ ਦਿੰਦਾ, ਇਹਨਾਂ ਨੇ ਇਹਨਾਂ ਵੋਟਾਂ ਨਹੀਂ ਲੈਣੀਆਂ, ਵਾਲਮੀਕ ਭਾਈਚਾਰੇ ਤੋਂ ਵੋਟਾਂ ਨਹੀਂ ਲੈਣੀਆਂ, ਮਜ਼੍ਹਬੀ ਸਿੰਘਾਂ ਤੋਂ ਵੋਟਾਂ ਨਹੀਂ ਲੈਣੀਆਂ।
ਜੀ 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 ਹੂੰ
ਇਸ ਕਰਕੇ ਇਹ ਇਹ ਜਿਹੜੇ ਦੋ ਦੋ ਜਿਹੜੇ ਦੋ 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 ਚਿਹਰੇ ਜਿਹੜੇ ਹਨ ਤੁਹਾਡੇ, ਇਹ ਸਾਰੇ ਬੇਕਨਾਮ, ਇਹ ਸਾਰੇ ਸਾਰੇ ਜਿਹੜੇ ਨਾ, ਇਹ ਪਤਾ ਲੱਗ ਜਾਏਗਾ ਦੋ ਹਜ਼ਾਰ ਸਤਾਈ ਤੇ।
ਨਹੀਂ, ਮਤਲਬ ਮਤਲਬ ਐ ਮੰਨ ਲਈਏ ਕਿ charanjit singh channi ਆਉਣ ਵਾਲੇ ਆ, ਉਹ ਭਾਵੇਂ ਪ੍ਰਧਾਨ ਹੋਵੇ ਭਾਵੇਂ ਜੋ ਮਰਜ਼ੀ ਹੋਵੇ, ਕਿ ਨਹੀਂ ਹੈ ਇਦਾਂ ਦੀ ਹਵਾ?
ਦੇਖੋ ਜੀ, ਮੈਂ ਜੇ ਪੰਜਾਬ ਦੇ ਵਿੱਚ ਮੈਂ ਮੈਂ ਤੁਹਾਨੂੰ ਸਾਫ਼-ਸਾਫ਼ ਸਿੰਘ ਜੀ ਗੱਲ ਕਰ ਰਿਹਾ, ਜੇ ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਤਾਂ ਹੀ ਬਣ ਸਕਦੀ ਹੈ ਜੇ ਚੰਨੀ ਸਾਹਿਬ ਅਗਵਾਈ ਕਰਨਗੇ,
ਅੱਛਾ। ਹੂੰ
ਕਿਉਂਕਿ ਅਸੀਂ ਪਿੰਡਾਂ ਤੇ ਜਾਂਦੇ ਹਾਂ, ਜਿਹੜਾ ਦੇਖੋ ਦਲਿਤ ਭਾਈਚਾਰਾ ਦੇ ਨਾਲ ਹੈ ਹੀ ਉਹਨਾਂ ਦੇ, ਈਵਨ ਜਿਹੜਾ ਆ ਜਿਹੜੇ ਕਿਸਾਨ ਜਿਹੜੇ ਆ, ਕਿਸਾਨ ਜਿਹੜੇ ਭੁੱਲਦੇ ਨਹੀਂ ਚੰਨੀ ਸਾਹਿਬ ਨੂੰ।
ਹੂੰ ਹੂੰ ਹੂੰ
ਜਦੋਂ ਜਿਹੜੀ ਫਿਰੋਜ਼ਪੁਰ ਵਾਲੀ ਜਿਹੜੀ ਹੈ ਵੀ ਮੈਂ ਆਪਣੇ ਬੰਦਿਆਂ ਦੇ ਮੈਂ ਡਾਂਗਾਂ ਨਹੀਂ ਮਾਰਨੀ।
ਹੂੰ
ਕਿਸਾਨ ਵੀ ਇੱਜ਼ਤ ਕਰਦੇ ਆ, ਮਜ਼ਦੂਰ ਵੀ ਇੱਜ਼ਤ ਕਰਦੇ ਆ, ਸਾਰੇ ਇੱਜ਼ਤ ਕਰਦੇ ਆ, ਕਿਉਂਕਿ ਉਹ ਦੇਖੋ ਉਹ ਹੈਗੇ ਆ ਜ਼ਮੀਨੀ ਜ਼ਮੀਨੀ ਪੱਧਰ ਤੇ ਜੁੜੇ ਬੰਦੇ।
ਹੂੰ ਹੂੰ ਹੂੰ
ਇਸ ਕਰਕੇ ਜੇ ਤਾਂ ਕਾਂਗਰਸ ਸਰਕਾਰ ਬਣਾਉਣੀ ਹੈ ਤਾਂ ਚੰਨੀ ਸਾਹਿਬ ਨੂੰ ਲੈ ਆਓ, ਬਾਕੀ ਨਹੀਂ ਤਾਂ ਮੈਂ ਜਿਹੜੀ ਆ ਦੋ ਹਜ਼ਾਰ ਸਤਾਈ ਚ ਫੇਰ ਤੁਹਾਡੇ ਨਾਲ ਬਹਿ ਕੇ ਗੱਲ ਕਰ ਲਾਂਗਾ ਵੀ ਮੈਂ ਜਿਹੜੀ ਗੱਲਾਂ ਕਹੀਆਂ ਇਹ ਸੱਚੀਆਂ ਕਿ ਝੂਠੀਆਂ।
ਹੂੰ ਹੂੰ। ਅੱਛਾ, ਮੀਟਿੰਗ ਬਾਰੇ ਮੈਂ ਤਾਂ ਵੀ ਪੁੱਛਦਾ ਸੀ ਕਾਹਲੋਂ ਸਾਹਿਬ, ਤੁਸੀਂ ਵਕੀਲ ਹੋ, ਤੁਸੀਂ ਜਾਣਦੇ ਹੋ, ਔਰ ਵੱਡੀ ਗੱਲ ਤੁਸੀਂ ਕਾਂਗਰਸ 'ਚ ਰਹੇ ਹੋ, ਤੁਸੀਂ ਕਾਂਗਰਸ ਨੂੰ ਵੀ ਜਾਣਦੇ ਹੋ। ਜਦੋਂ ਦੋ ਘਰਾਂ ਦੇ ਵਿੱਚ ਜਾਂ ਇੱਕ ਘਰ ਦੇ ਵਿੱਚ ਹੀ ਦੋ ਜੀਆਂ ਦੀ ਲੜਾਈ ਹੋ ਜਾਂਦੀ ਹੈ ਨਾ, ਉਹ ਤਦ ਤੱਕ ਤਾਂ ਇਕੱਠੇ ਬਹਿ ਕੇ ਸਵਾਰ ਲੈਂਦੇ ਆ, ਜੇ ਨਾ ਸਵਰੇ ਤੇ ਫਿਰ ਵਕੀਲਾਂ ਕੋਲ, ਜੱਜਾਂ ਕੋਲ ਆ ਜਾਂਦੇ ਆ। ਹੁਣ ਮੱਲਿਕਾ ਅਰਜੁਨ ਖੜਗੇ ਆ ਗਏ, ਜਿਹੜੀ ਘਰ ਦੀ ਲੜਾਈ ਪੰਜਾਬ ਦੀ ਸੀ ਉਹਦੇ 'ਚ ਹੁਣ ਕੌਮੀ ਪ੍ਰਧਾਨ ਆ ਕੇ ਸੁਲਾਹ ਕਰਾਉਣ ਆ ਗਿਆ ਜਾਂ ਜੋ ਜੋ ਮਰਜ਼ੀ ਕਰਨ ਆ ਰਿਹਾ। ਮਤਲਬ ਪ੍ਰੋਬਲਮ ਤਾਂ ਹੁਣ ਨੈਸ਼ਨਲ ਲੈਵਲ ਤੇ ਆ ਚੁੱਕੀ ਹੈ ਪੰਜਾਬ ਦੀ, ਜਾਂ ਜੇ ਨੈਸ਼ਨਲ ਲੈਵਲ ਤੇ ਲੀਡਰਸ਼ਿਪ ਐਡਰੈਸ ਕਰਦੀ ਪਈ ਹੈ ਉਹਨੂੰ ਆ ਕੇ, ਫਿਰ ਤਾਂ ਮਤਲਬ ਕੁਝ ਚੱਲ ਰਿਹਾ, ਕੁਝ ਹੋਣ ਵਾਲਾ ਹੈ ਕਾਂਗਰਸ ਪਾਰਟੀ 'ਚ ਕਿ ਨਹੀਂ?
ਦੇਖੋ, ਇਹ ਮੈਂ ਤਾਂ ਪਹਿਲਾਂ ਵੀ ਕਹਿੰਦਾ ਸੀ ਵੀ ਜਿਹੜੀ ਇਹ ਨੈਸ਼ਨਲ ਲੈਵਲ ਤੇ ਲੀਡਰਸ਼ਿਪ ਹੈ ਉਹਨੂੰ ਇੰਟਰਫੇਅਰ ਕਰਨਾ ਚਾਹੀਦਾ।
ਜੀ ਹੂੰ
ਦੇਖੋ, ਇਸ ਵੇਲੇ ਜਿਹੜਾ ਜੇ ਆਪਾਂ ਪੂਰੇ ਇੰਡੀਆ ਦਾ ਬਾਰੇ ਵਿੱਚ ਦੇਖੀਏ, ਇੱਕ ਪੰਜਾਬ ਤੇ ਇੱਕ ਬੰਗਾਲ, ਦੋ ਹੀ ਇਹੋ ਜਿਹੇ ਸੂਬੇ ਆ ਜਿਹਦੇ ਵਿੱਚ ਬੀਜੇਪੀ ਦੀ ਸਰਕਾਰ ਨਹੀਂ ਹੈ।
ਹੂੰ ਜੀ ਜੀ
ਤੇ ਜੇ ਆਪਾਂ ਇਤਿਹਾਸ ਜੇ ਆਪਾਂ ਪਿੱਛੇ ਇਤਿਹਾਸ ਵੱਲ ਵੇਖੀਏ ਤੇ ਜਿਹੜਾ ਭਾਰਤ ਨੂੰ ਆਜ਼ਾਦ ਕਰਨ ਦੇ ਵਿੱਚ ਸਭ ਤੋਂ ਜ਼ਿਆਦਾ ਯੋਗਦਾਨ ਪੰਜਾਬ ਤੇ ਬੰਗਾਲ ਦਾ ਸੀ।
ਹੂੰ ਬਿਲਕੁਲ।
ਜਿੰਨੇ ਵੀ ਫਰੀਡਮ ਫਾਈਟਰ ਹੋਏ ਆ ਪੰਜਾਬ ਦੇ ਹੋਏ ਆ ਤੇ ਬੰਗਾਲ ਦੇ ਹੋਏ।
ਹੂੰ
ਤੇ ਇਹ ਮੈਂ ਜਿਹੜੀ ਗੱਲ ਕਰਦਾ ਪਿਆ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਖੜਗੇ ਸਾਹਿਬ ਨੂੰ ਵੀ, ਸਾਰਿਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਬੰਗਾਲ ਵੱਲ ਵੀ ਧਿਆਨ ਦਿਓ ਤੇ ਪੰਜਾਬ ਵੱਲ ਵੀ ਧਿਆਨ ਦਿਓ।
ਹੂੰ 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 ਜੀ।
ਜੇ ਤੁਸੀਂ ਇਹ ਗਵਾ ਲਿਆ ਨਾ ਤੇ ਕਾਂਗਰਸ ਪਾਰਟੀ ਦਾ, ਮੈਂ ਜਿਹੜੀ ਅੱਜ ਮੈਂ ਭਵਿੱਖਬਾਣੀ ਕਰ ਰਿਹਾ, ਜੇ ਪੰਜਾਬ ਤੇ ਬੰਗਾਲ ਗਵਾ ਲਿਆ, ਬੰਗਾਲ ਤੇ ਚਲੋ ਮਮਤਾ ਬੈਨਰਜੀ ਬੜੀ ਜਿਹੜੀ ਆ, ਮੈਂ ਤੁਹਾਨੂੰ ਸ਼ੇਰ ਨਹੀਂ ਕਹਿਣਾ ਵੀ ਜਿੱਦਾਂ ਡਟ ਕੇ ਅੱਜ ਅੱਜ ਦਾ ਜਿਹੜਾ ਫੈਸਲਾ ਵੀ ਜਿਹੜਾ ਆਇਆ ਸੁਪਰੀਮ ਕੋਰਟ ਦਾ, ਉਹਦੇ ਵਿੱਚ ਵੀ ਕਿਹਾ ਕਿ ਜਿਹੜੇ ਤੁਸੀਂ ਜਿਹੜੀਆਂ ਵੋਟ ਜਿਹੜੀਆਂ ਵੋਟਾਂ ਕੱਟੀਆਂ ਉਹਨਾਂ ਦਾ ਤੁਸੀਂ ਉਹ ਪਬਲਿਸ਼ ਕਰੋ ਤੁਸੀਂ।
ਹੂੰ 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 ਜੀ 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 ਹੂੰ ਬਿਲਕੁਲ ਬਿਲਕੁਲ ਹੂੰ
ਤੇ ਏਦਾਂ ਦਾ ਸ਼ੇਰ ਪੰਜਾਬ 'ਚ ਵੀ ਚਾਹੀਦਾ ਕੋਈ।
ਬਿਲਕੁਲ।
ਜੇ ਤੁਸੀਂ ਗਵਾ ਲਿਆ ਤਾਂ ਸਮਝ ਲਿਓ ਕਿ ਕਾਂਗਰਸ ਪਾਰਟੀ ਦਾ ਨਾਮੋ ਨਿਸ਼ਾਨ ਇਸ ਦੇਸ਼ 'ਚੋਂ ਖਤਮ ਹੋ
ਹੂੰ ਹੂੰ ਅੱਛਾ, ਮੇਰਾ ਅੰਤਲਾ ਸਵਾਲ ਹੈ ਹੁਣ ਕਾਹਲੋਂ ਸਾਹਿਬ, ਕੱਲ ਮੈਂ ਕਿਸੇ ਸੀਨੀਅਰ ਜਰਨਲਿਸਟ ਨਾਲ ਬੈਠਾ ਇੱਕ ਡਿਸਕਸ਼ਨ ਕਰ ਰਿਹਾ ਸੀਗਾ, ਉਹਨਾਂ ਨੇ ਇੱਕ ਆਪਣੇ ਵੱਲੋਂ ਗੱਲ ਹੀ ਆਖੀ ਕਿ ਨਵਜੋਤ ਸਿੰਘ ਸਿੱਧੂ ਦੀ ਐਂਟਰੀ ਦੁਬਾਰਾ ਹੋ ਸਕਦੀ ਹੈ, ਨਵਜੋਤ ਸਿੰਘ ਸਿੱਧੂ ਦੀ ਐਂਟਰੀ ਸਿਆਸਤ 'ਚ ਹੋ ਸਕਦੀ ਹੈ, ਭਾਵੇਂ ਨਵਜੋਤ ਕੌਰ ਸਿੱਧੂ ਦਾ ਵਿਵਾਦ ਚੱਲਦਾ ਪਿਆ ਜਾਂ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਪਾਰਟੀ ਦੇ ਵਿੱਚੋਂ, ਪਰ ਇਸ ਦੇ ਬਾਵਜੂਦ ਨਵਜੋਤ ਸਿੰਘ ਸਿੱਧੂ ਔਰ charanjit singh channi ਦੀ ਜੋੜੀ ਵੀ ਦੁਬਾਰਾ ਬਣ ਸਕਦੀ ਹੈ, ਇਹ ਵੀ ਸੁਣਨ ਨੂੰ ਆ ਰਿਹਾ।
ਜਾਊ। ਦੇਖੋ, ਬਣ ਜਾਵੇ ਤਾਂ ਮੈਂ ਸਿੱਧੂ ਸਾਹਿਬ ਨੂੰ ਵੇਖੋ, ਮੇਰੀ ਮੇਰੀ ਸਿੱਧੂ ਸਾਹਿਬ ਨਾਲ ਵੀ ਕੋਈ ਮੇਰੀ ਪਰਸਨਲ ਤਾਂ ਕੋਈ ਵੀ ਨਹੀਂ।
ਹੂੰ
ਸਿੱਧੂ ਸਾਹਿਬ ਨੂੰ ਵੀ ਦੇਖੋ, ਇੱਕ ਤਾਂ ਮੈਂ ਜਿਹੜੀ ਗੱਲ ਕਰਦਾ ਕਿ ਸਿੱਧੂ ਸਾਹਿਬ ਇੱਕ ਇਮਾਨਦਾਰ ਵਿਅਕਤੀ ਨੇ,
ਹੂੰ ਜੀ।
ਕੋਈ ਇਹ ਨਹੀਂ ਮੈਂ ਇਹ ਨਹੀਂ ਮੈਂ ਕਹਿ ਸਕਦਾ ਵੀ ਉਹਨਾਂ ਤੇ ਕੋਈ ਕਰਪਸ਼ਨ ਦਾ ਜਾਂ ਉਹਨਾਂ ਨੇ ਕੋਈ ਪੈਸਾ ਕਮਾਇਆ।
ਦਾਗ ਨਹੀਂ ਹੈ ਕੋਈ ਬਸ।
ਈਵਨ ਉਹਨਾਂ ਕੋਲ ਜਿਹੜਾ ਆ ਲੋਕਲ ਬਾਡੀ ਮਹਿਕਮਾ ਵੀ ਰਿਹਾ।
ਹੂੰ ਜੀ।
ਇੱਕ ਤੇ ਇਮਾਨਦਾਰ ਵਿਅਕਤੀ ਹੈ। ਸਿੱਧੂ ਸਾਹਿਬ ਜਿਹੜੇ ਥੋੜ੍ਹੇ ਜਿਹੇ ਨਾ ਜ਼ਿਆਦਾ ਅਗਰੈਸਿਵ ਕਾਹਲੇ ਚੱਲ ਪੈਂਦੇ ਆ।
ਜੀ।
ਮੈਨੂੰ ਲੱਗਦਾ ਉਹਨਾਂ ਨੂੰ ਵੇਖ ਕੇ ਆਪਣੇ ਜਿਹੜੇ ਰਾਜਾ ਵੜਿੰਗ ਵੀ ਉਦਾਂ ਦੇ ਬੋਲਣ ਲੱਗ ਪਏ ਨੇ।
ਹੂੰ
ਸਿੱਧੂ ਸਾਹਿਬ ਦੀ ਜਿੰਨੀ ਕੁ ਉਹਨਾਂ ਦੀ, ਦੇਖੋ, ਉਹਨੇ ਸਾਰਾ ਉਹਨਾਂ ਨੂੰ ਵਰਲਡ ਲੈਵਲ ਤੇ ਇੱਕ ਨੋਨ ਫਿਗਰ ਨੇ, ਤੇ ਜੇ ਉਹਨਾਂ ਦੀ ਸੇਵਾਵਾਂ ਮਿਲਦੀਆਂ ਵੀ ਹੈ, ਜੇ ਇਕੱਠੇ ਹੁੰਦੇ ਆ ਦੋਨੋਂ ਜਣੇ, ਦੋਨੋਂ ਚਿਹਰੇ, ਤੇ ਪੰਜਾਬ ਲਈ ਇਹ ਜਿਹੜਾ ਫਾਇਦਾ ਹੀ ਹੋਏਗਾ।
ਹੂੰ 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 ਹੂੰ
ਕਿਉਂਕਿ ਸਿੱਧੂ ਸਾਹਿਬ ਜਿਹੜੀ ਸੋਚ ਹੈ ਨਾ, ਮੈਂ ਕਈ ਗੱਲਾਂ ਸੋਚਦਾ ਵੀ ਜਿਹੜੀਆਂ ਉਹਨਾਂ ਦੀਆਂ ਪਾਲਿਸੀ ਜਿਹੜੀਆਂ ਲੈ ਕੇ ਆਉਣੀਆਂ ਚਾਹੁੰਦੇ ਸੀਗੇ, ਚਾਹੇ ਜਿੱਦਾਂ ਹੁਣ ਕੇਰਲਾ ਦੇ ਵਿੱਚ ਹੈ, ਸ਼ਰਾਬ ਸੰਬੰਧੀ ਜਿਹੜੀ ਪਾਲਿਸੀ ਲੈ ਕੇ ਆਉਣਾ ਚਾਹੁੰਦੇ ਸੀਗੇ ਵੀ ਇਹ ਜਿਹੜਾ ਇਹਨੂੰ ਜਿਹੜਾ ਸਰਕਾਰ ਆਪਣੇ ਹੱਥਾਂ 'ਚ ਲੈ ਲਵੇ ਕਿ ਕਿੰਨਾ ਰੁਜ਼ਗਾਰ ਮਿਲੇਗਾ, ਉਹ ਜਿਹੜੀ ਉਹਨਾਂ ਦੀ ਉਹਨਾਂ ਦੀ ਸੋਚ ਵਧੀਆ ਹੈ, ਪਰ ਉਹਨਾਂ ਦੇ ਅੱਗੇ ਹੱਥ ਜੋੜ ਕੇ ਇਹੀ ਬੇਨਤੀ ਹੈ, ਉਹ ਧਾਰਮਿਕ ਵੀ ਵਿਅਕਤੀ ਹੈ, ਪਾਠ ਪੂਜਾ ਵੀ ਕਰਦੇ ਆ, ਉਹਨਾਂ ਉਹਨਾਂ ਅੱਗੇ ਬੇਨਤੀ ਹੈ ਵੀ ਆਓ ਜ਼ਰੂਰ, ਪਰ ਥੋੜਾ ਜਿਹਾ ਠੰਡੇ ਹੋ ਕੇ ਆਓ।
ਹੂੰ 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 ਜੀ। ਹੂੰ ਹੂੰ ਜੀ। ਹੂੰ ਹੂੰ ਹੂੰ
ਤੇ ਜੇ ਜੋੜੀ ਬਣਦੀ ਹੈ ਦੋਨਾਂ ਦੀ, ਦੇਖੋ ਅਸੀਂ ਤੇ ਮੈਂ ਮੈਂ ਤਾਂ ਜੋ ਬੇਸ਼ੱਕ ਮੈਂ ਰਿਜ਼ਾਈਨ ਦੇ ਚੁੱਕਾ, ਮੈਂ ਤੇ ਆ ਹਜੇ ਵੀ ਮੈਂ ਇਹੀ ਚਾਹੁੰਦਾ ਕਿ ਕਾਂਗਰਸ ਪਾਰਟੀ ਦੀ ਸਰਕਾਰ ਬਣੇ, ਪਰ ਹੁਣ ਇੱਕ ਇੱਕ ਜਿਹੜੇ ਦਿੱਲੀ ਦੇ ਜਿਹੜੇ ਲੀਡਰ ਜਿਹੜੇ ਆ, ਇਹਨਾਂ ਨੂੰ ਚਾਹੀਦਾ ਕਿ ਸਾਡੇ ਵਰਗੇ ਬੰਦਿਆਂ ਨੂੰ ਪੁੱਛ ਲੈਣ, ਪਤਾ ਦੱਸਣਾ ਤੇ ਅਸੀਂ ਹੈ ਕਿ ਜ਼ਮੀਨੀ ਜਿਹੜਾ ਹੇਠਲੇ ਪੱਧਰ ਤੇ ਕੀ ਹੋ ਰਿਹਾ ਹੈ।
ਜੀ। ਹੂੰ ਹੂੰ ਜੀ। ਹੂੰ ਜੀ। ਜੀ। ਜੀ ਜੀ ਜੀ।
ਤੁਸੀਂ ਤਿੰਨ ਲੀਡਰ ਸੱਦ ਲਏ, ਚਾਰ ਸੱਦ ਲਏ, ਤੁਹਾਨੂੰ ਪਤਾ ਹੀ ਲੱਗਣਾ ਉਹਨਾਂ ਨੇ ਉਹਨੇ ਆਪਣੇ ਹੱਕ 'ਚ ਬੋਲੀ ਜਾਣਾ, ਉਹਨੇ ਆਪਣੇ ਹੱਕ 'ਚ ਬੋਲੀ ਜਾਣਾ।
ਜੀ ਜੀ।
ਇਸ ਕਰਕੇ ਆਮ ਜਿਹੜੇ ਆ, ਤੁਸੀਂ ਦੇਖੋ ਮੇਰੀ ਗੱਲ ਦੇਖੋ, ਬੀਜੇਪੀ ਜਿਹੜੀ ਇਸ ਵੇਲੇ ਆ, ਉਹਨਾਂ ਨੇ ਸ਼ਾਖਾਵਾਂ ਬਣਾਈਆਂ ਹੋਈਆਂ ਮਹੱਲਾ ਪੱਧਰ ਤੇ, ਉਸ ਉਹ ਜਿਹੜੇ ਆ ਉਹਨਾਂ ਦਾ ਕੰਮ ਚੱਲ ਰਿਹਾ ਇਸ ਵੇਲੇ, ਜਿੰਨਾ ਉਹਨਾਂ ਦੀ ਇਸ ਵੇਲੇ ਉਹਨਾਂ ਦਾ ਹੇਠਲੇ ਪੱਧਰ ਤੇ ਵਰਕਰ ਨਾਲ ਜੁੜੇ ਆ, ਤੁਹਾਨੂੰ ਤਾਂ ਪਤਾ ਹੀ ਨਹੀਂ ਵਰਕਰ ਕੀ ਚਾਹੁੰਦਾ ਹੈ।
ਹੂੰ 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 ਹੂੰ
ਇੱਥੇ ਲੀਡਰ ਆਉਂਦਾ ਹੈ, ਉਹਦੇ ਬਾਅਦ ਅੱਛਾ ਜਿਹੜੇ ਸਾਡੇ ਵੱਡੇ ਵੱਡੇ ਜਿਹੜੇ ਲੀਡਰ ਆ, ਇਹ ਵੀ ਉਹਦੇ ਨਾਲ ਫੋਟੋ ਪਾ ਦਿੰਦੇ ਆ ਵੀ ਫਾਈਵ ਸਟਾਰ ਹੋਟਲ ਤੇ ਇਕੱਠੇ ਖਾਣਾ ਖਾਂਦੇ ਹੋਏ, ਤੇ ਥੱਲਾ ਬੰਦਾ ਤੇ ਜਿਹੜਾ ਵਰਕਰ ਜਿਹੜਾ ਉਹ ਤੇ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰਦਾ ਵੀ ਅਸੀਂ ਜਿੰਦਾਬਾਦ ਮੁਰਦਾਬਾਦ ਕਰਨ ਵਾਲੇ ਹੀ।
ਹੂੰ ਹੂੰ ਜੀ। ਬਿਲਕੁਲ।
ਇਸ ਕਰਕੇ ਜਿਹੜੀ ਤੁਸੀਂ ਜਿਹੜੇ ਆਮ ਵਰਕਰਾਂ ਦੀ ਵੀ ਸਲਾਹ ਲਓ, ਅਸੀਂ ਕੋਈ ਗਲਤ, ਮੈਂ ਜਿਹੜਾ ਮੈਂ ਕਹਿ ਰਿਹਾ ਸੀ ਗਲਤ ਨਹੀਂ ਗਾਈਡ ਕਰਾਂਗੇ।
ਹੂੰ ਹੂੰ
ਤੁਸੀਂ ਜਿਹੜੇ ਆ, ਹੁਣ ਮੈਂ ਇੱਕ ਗੱਲ ਕਰ ਰਿਹਾ, ਬੀਜੇਪੀ ਇਸ ਵੇਲੇ ਬੀਜੇਪੀ ਨੇ ਪੈਨਲ ਤੇ ਕਈ ਐਡਵੋਕੇਟਸ ਨੇ ਜਿਹੜੇ ਬੀਜੇਪੀ ਨਾਲ ਜਿਹੜੇ ਸੰਬੰਧ ਰੱਖਦੇ ਨੇ, ਤੇ ਕਾਂਗਰਸ ਪਾਰਟੀ ਦੀ ਸਰਕਾਰ ਰਹੀ, ਇਹਨਾਂ ਨੇ ਕਿਸੇ ਪੈਨਲ ਤੇ ਕੋਈ ਐਡਵੋਕੇਟ ਲਿਆ?
ਹੂੰ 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 ਜੀ ਜੀ। ਹੂੰ
ਕੋਈ ਕਿਸੇ ਐਡਵੋਕੇਟ ਦੀ ਕੋਈ ਤੁਸੀਂ, ਅਸੀਂ ਤਾਂ ਧਰਨਾ ਜਿੰਦਾਬਾਦ ਮੁਰਦਾਬਾਦ ਚਲੋ ਸਾਨੂੰ ਤਾਂ ਹੈ ਹੀ ਆ ਵੀ ਜਨੂਨ, ਚਲੋ ਕਿਸੇ ਨਾਲ ਖੜ ਕੇ ਖੜ ਗਏ, ਕਿਸੇ ਨੂੰ ਪੁੱਛ ਪੁੱਛ ਕਰੋ, ਕਿਉਂਕਿ ਵਕੀਲ ਵੀ ਜਿਹੜਾ ਇੱਕ ਜਿਹੜੇ ਆ ਸਾਡੇ ਨਾਲ ਸਿੱਧਾ ਸਿੱਧਾ ਸਾਡਾ ਰਾਬਤਾ ਹੈਗਾ ਜਿਹੜੀ ਆਮ ਜਨਤਾ ਨਾਲ, ਤੇ ਇਹ ਪੁੱਛਦਾ ਹੀ ਕੋਈ ਨਹੀਂ।
ਹੂੰ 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 ਜੀ ਬਿਲਕੁਲ। ਹੂੰ
ਇਸ ਕਰਕੇ ਖੜਗੇ ਸਾਹਿਬ ਆਓ ਜ਼ਰੂਰ, ਪਰ ਸਾਡੇ ਵਰਗੇ ਕੋਈ ਪੰਜ ਦਸ ਬੰਦੇ ਜਿਹੜੇ ਸਾਨੂੰ ਵੀ ਸੱਦ ਲਓ, ਤੇ ਅਸੀਂ ਤੁਹਾਨੂੰ ਦੱਸਾਂਗੇ ਸਹੀ ਵੀ ਕਿਹੜਾ ਕਿਹੜਾ ਸਹੀ ਹੈ ਤੇ ਕਿਹੜਾ ਗਲਤ ਹੈ।
ਹੂੰ ਹਾਂਜੀ। ਜੀ। ਸਹੀ ਸਹੀ ਬਿਲਕੁਲ ਬਿਲਕੁਲ। ਇਹ ਸਿਚੁਏਸ਼ਨ ਪਰ ਹੁਣ ਵੇਖਣ ਦੀ ਗੱਲ ਹੈ ਕਿ ਤੇਈ ਤਰੀਕ ਕੀ ਲੈ ਕੇ ਆਊਗੀ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi.